ਹਾਂਜੀ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਕਰਨ ਪੋਲਟਰੀ, ਮੈਂ ਤੁਹਾਡਾ ਭਰਾ ਕਰਨ। ਤਾਂ ਚਲੋ ਸ਼ੁਰੂ ਕਰਦੇ ਹਾਂ ਤੁਹਾਡੀ ਫਰਮਾਇਸ਼ ਤੇ ਵੀਡੀਓ। ਤਾਂ ਮਿੱਤਰੋ, ਅੱਜ ਇਹ ਵੀਡੀਓ ਲੈ ਕੇ ਆਏ ਆ, ਇਹ ਆਪਣਾ ਫਾਰਮ ਬਣਦਾ ਪਿਆ Ec poultry farm. ਜਿਹੜੇ ਮੇਰੇ ਵੀਰ ਪੋਲਟਰੀ ਫਾਰਮ ਆਪਣਾ ਬਣਾਉਣਾ ਚਾਹੁੰਦੇ ਹਨ, ਜਿਹੜਾ ਚਾਹੁੰਦੇ ਹਨ ਕਿ ਅਸੀਂ ਕੰਪਨੀ ਨਾਲ ਕੰਟਰੈਕਟ ਕਰੀਏ ਤਾਂ ਈਸੀ ਫਾਰਮ ਬਣਵਾਈਏ, ਪਰਿਵਰਤਨ ਸ਼ੈੱਡ, ਇਹ ਆਪਣੀ ਉਹ ਸ਼ੈੱਡ ਬਣ ਰਹੀ ਆ। ਤਾਂ ਤੁਹਾਨੂੰ ਦਿਖਾਵਾਂਗੇ ਇਹ ਵੀਡੀਓ ਵਿੱਚ ਕਿੰਨਾ ਭਾਈ ਹੁਣਾਂ ਦਾ ਖਰਚਾ ਆਊਗਾ, ਟੋਟਲ ਕਿੰਨੀ ਫਾਰਮ ਦੀ ਲੰਬਾਈ ਆ, ਕਿੰਨੀ ਚੌੜਾਈ ਆ, ਸਾਰੀਆਂ ਗੱਲਾਂ ਕਰਾਂਗੇ ਆਪਾਂ ਇਹ ਵੀਡੀਓ ਵਿੱਚ। ਤਾਂ ਵੀਡੀਓ ਲੰਬੀ ਹੋਊਗੀ, ਤਾਂ ਵੀਡੀਓ ਦੇਖਣ ਤੋਂ ਪਹਿਲਾਂ ਮੇਰਾ ਵੀਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਕਮੈਂਟ ਜ਼ਰੂਰ ਕਰੋ ਠੋਕ ਕੇ, ਥੋੜ੍ਹਾ ਵਧੀਆ ਲੱਗਦਾ ਜਦੋਂ ਤੁਸੀਂ ਲਾਈਕ ਸ਼ੇਅਰ ਕਮੈਂਟ ਕਰਦੇ ਆ। ਤਾਂ ਚਲੋ ਹੁਣ ਗੱਲ ਕਰੀਏ ਫਾਰਮ ਦੀ। ਤਾਂ ਪਹਿਲਾਂ ਤਾਂ ਹੁਣ ਗੱਲ ਕਰੀਏ ਕਿ ਇਹ ਫਾਰਮ ਆ ਨਾ, ਸਭ ਤੋਂ ਪਹਿਲਾਂ ਫਾਰਮ 'ਤੇ ਅਸੀਂ ਭਰਤੀ ਪਵਾਈ ਆ, ਬਾਕੀ ਕੰਮ ਬਾਅਦ 'ਚੋਂ ਕੀਤਾ ਆ। ਇੱਥੇ ਹਲੇ ਭਰਤੀ ਹੋਰ ਵੀ ਪੈਣੀ ਆ। ਇਹ ਫਾਰਮ ਦੀ ਜਿਹੜੀ ਟੋਟਲ ਜਗ੍ਹਾ ਆ, ਇਹ 1 ਕਿੱਲਾ ਜਗ੍ਹਾ ਆ, ਜਿਹਦੇ ਵਿੱਚੋਂ ਆਪਾਂ ਫਾਰਮ ਹੁਣ ਬਣਾਉਣ ਲੱਗੇ ਆ। ਇਹਦੀ ਫਾਰਮ ਦੀ ਜਿਹੜੀ ਲੰਬਾਈ ਆ ਉਹ ਹੈਗੀ 170 ਫੁੱਟ। ਤਾਂ ਜਿਹੜੀ ਭਾਈ ਅੱਗੇ ਆਇਓ ਤੁਸੀਂ ਥੋੜ੍ਹਾ, ਜਿਹਦੀ ਇਹਦੀ ਚੌੜਾਈ ਆ, ਚੌੜਾਈ ਹੈਗੀ ਆ 40 ਫੁੱਟ। ਤਾਂ 170 ਤੁਸੀਂ ਲੰਬਾਈ ਹੋਊਗੀ, 140 ਫੁੱਟ ਜਿਹੜੀ ਚੌੜਾਈ ਆ। ਤਾਂ ਜਿਹੜੀ ਬੱਚੇ ਦੀ ਕਪੈਸਿਟੀ ਆ ਉਹ ਲਗਭਗ 8000 ਹੋਊਗੀ, 8000 ਲਾ ਲਓ, 8500 ਕਹਿ ਲਓ, 5-700 ਥੱਲੇ ਉੱਪਰ ਹੋ ਜਾਂਦਾ ਹੁੰਦਾ, ਕੋਈ ਗੱਲ ਨਹੀਂ ਹੁੰਦੀ। ਤਾਂ ਫਿਲਹਾਲ ਹਾਲੇ ਤੇ ਹੋਰ ਭਰਤੀ ਪੈਣੀ, ਤੁਹਾਨੂੰ ਦਿਖਾਉਂਦੇ ਆ। ਆਓ ਚੱਲੀਏ ਇੱਧਰ ਨੂੰ, ਆ ਜਾਓ ਮਾੜਾ ਜਿਹਾ।
ਇੰਨੀ ਇੰਨੀ ਭਰਤੀ ਹੋਰ ਪੈਣੀ ਹਲੇ।
ਤਾਂ ਆ ਇੰਨੀ ਇੰਨੀ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਬਹੁਤ ਡਾਊਨ ਆ। ਤਾਂ ਆਹ ਸਾਰੀ ਇਹਦੇ ਬਰਾਬਰ ਆਪਾਂ ਭਰਤੀ ਪਾਵਾਂਗੇ, ਇਹਦੇ ਬਰਾਬਰ ਮਿੱਟੀ ਹਲੇ ਕਾਫੀ ਲੱਗ ਜਾਣੀ ਆ ਮੇਰੇ ਹਿਸਾਬ ਨਾਲ ਨਾ ਭਾਈ ਹੁਣ ਹਾਲੇ 3 ਲੱਖ ਦੀ ਤਾਂ ਮਿੱਟੀ ਪੈ ਜਾਣੀ ਆ। ਟੋਟਲ ਖਰਚਾ ਜਿਹੜਾ ਸ਼ੈੱਡ ਦਾ ਆਊਗਾ ਉਹ ਆਊਗਾ 25 ਤੋਂ 30 ਲੱਖ ਰੁਪਈਆ ਟੋਟਲ, ਵਿੱਚੇ ਵਾਇਰਿੰਗ ਪਾ ਕੇ, ਵਿੱਚੇ ਜਨਰੇਟਰ ਪਾ ਕੇ। ਥੋੜ੍ਹਾ ਬਹੁਤ ਥੱਲੇ ਉੱਪਰ ਹੋ ਸਕਦਾ ਆ, ਬਾਕੀ ਟੋਟਲ ਕੋਸਟ 25 ਲੱਖ ਰੁਪਈਆ ਆਪਣੀ ਆ ਜਾਣੀ ਮੇਰੇ ਹਿਸਾਬ ਨਾਲ, ਵਾਧੂ ਹੀ ਆਊਗੀ, ਕਿਉਂਕਿ ਭਾਈ ਹੁਣਾਂ ਨੇ ਜਿਹੜੀ ਸ਼ੈੱਡ ਆ ਇਹ ਬੀਮ ਬੜੇ, ਤੁਸੀਂ ਦੇਖ ਸਕਦੇ ਹੋ ਕਿੰਨੇ ਬੀਮ ਆ, ਦੇਖੋ
ਵੱਧ ਹੋ ਜਾਣੀ 30 ਲੱਖ ਰੁਪਏ। 60 ਬੀਮ ਆ ਟੋਟਲ।
ਆ ਟੋਟਲ 60 ਬੀਮ ਆ, ਸੋ ਟੋਟਲ 60 ਬੀਮ ਆ,
30 ਬੀਮ ਹਾਲੇ ਪੈਣ ਵਾਲੇ ਰਹਿੰਦੇ ਆ।
ਤਾਂ 30 ਬੀਮ ਹਲੇ ਹੋਰ ਵੀ ਪੈਣੇ ਆ।
30 ਪੈ ਗਏ ਆ ਤੇ 30 ਰਹਿੰਦੇ ਹਾਲੇ।
ਤਾਂ ਤੁਸੀਂ ਬਾਕੀ ਦੇਖ ਸਕਦੇ ਹੋ ਕਿ ਫਾਰਮ ਪੂਰਾ ਲੈਂਟਰ ਵਾਲਾ ਹੋਊਗਾ, ਇਹ ਕੋਈ ਬਾਲੇ ਵੀ ਨਹੀਂ ਪੈਣੇ, ਕੋਈ ਕੁਛ ਨਹੀਂ, ਪੂਰਾ ਮਜ਼ਬੂਤੀ ਵਾਲਾ ਫਾਰਮ ਹੋਊਗਾ, ਕਿਉਂਕਿ ਲਾਈਫ ਟਾਈਮ ਆਪਾਂ ਕੰਮ ਕਰਨਾ ਆ। ਇਸ ਕਰਕੇ ਤੁਸੀਂ ਵੀ ਜੇ ਫਾਰਮ ਬਣਾਉਣਾ ਆ, ਜ਼ਰੂਰੀ ਨਹੀਂ ਕਿ ਲੈਂਟਰ ਪਾਓ, ਤੁਸੀਂ ਬਾਲੇ ਪਾ ਸਕਦੇ ਆ, ਆਪਣੀ ਮਤਲਬ ਜੇਬ ਦੇਖ ਕੇ ਫਾਰਮ ਬਣਾਓ। ਤਾਂ ਚਲੋ ਹੁਣ ਗੱਲ ਕਰੀਏ ਬਾਕੀ ਕਿ ਹਾਂ ਵੀ ਇਹ ਜਿੱਦਾਂ ਗਾਂਹ ਬੱਚਾ ਆਪਣਾ ਪਾਉਣਗੇ ਕਿ ਕੰਪਨੀ ਦਾ ਪਾਉਣਗੇ। ਇਹਨਾਂ ਨੇ ਕੀਤਾ ਆ contract farming IB group ਦੇ ਨਾਲ, ਉਹ ਬੰਦੇ ਹੀ ਫਾਰਮ ਦੇਖਣ ਆਉਂਦੇ ਆ, ਥੋੜ੍ਹਾ ਗਾਈਡ ਕਰਦੇ ਆ ਕਿ ਤੁਸੀਂ ਸ਼ੈੱਡ ਇੰਨੀ ਲੰਬਾਈ ਚੌੜਾਈ ਰੱਖੋ। ਤਾਂ ਜਿਹੜੀ ਇਹ ਫਾਰਮ ਦੀ ਹਾਈਟ ਹੋਊਗੀ ਉਹ ਹੋਊਗੀ 7.5 ਫੁੱਟ ਦੀ ਹਾਈਟ ਹੋਊਗੀ, ਜਿਹਦੇ ਵਿੱਚ ਇਹਨਾਂ ਦੇ 6 ਪੱਖੇ ਲੱਗਣਗੇ।
7.5।
ਚਲੋ ਉਹ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ ਜਦੋਂ ਸਮਾਨ ਆਊਗਾ ਆਈਬੀ ਦਾ। ਫਿਲਹਾਲ ਹਲੇ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਪੂਰਾ, ਤੁਸੀਂ ਦੇਖ ਸਕਦੇ ਹੋ ਲੇਬਰ ਲੱਗੀ ਉੱਧਰ, ਮਿਸਤਰੀ ਵੀ ਲੱਗੇ ਹੋਏ ਆ, ਠੰਡ ਪੈ ਰਹੀ ਆ ਪੂਰੀ। ਤਾਂ ਬਾਕੀ ਡੇ ਬਾਏ ਡੇ ਫੇਰ ਵੀਡੀਓ ਬਣਾਵਾਂਗੇ ਅਗਲੇ ਸਟੈਪ ਵਿੱਚ ਕਿ ਹਾਂ ਵੀ ਕਿੰਨਾ ਕੁ ਗਾਂਹ ਅੱਗੇ ਕਿਸ ਤਰ੍ਹਾਂ ਦਾ ਕੰਮ ਹੁੰਦਾ ਆ। ਬਾਕੀ ਜੇ ਤੁਸੀਂ ਵੀ ਫਾਰਮ ਬਣਾਉਣਾ ਚਾਹੁੰਦੇ ਹੋ ਤਾਂ ਪਹਿਲਾਂ ਛੋਟੇ ਤੋਂ ਸਟਾਰਟ ਕਰੋ, ਕਿਉਂਕਿ ਭਾਜੀ ਹੁਣੀ ਪਹਿਲਾਂ ਕੰਮ ਜਾਣਦੇ, ਇਸ ਕਰਕੇ ਭਾਈ ਉਹਨਾਂ ਨੇ ਥੋੜ੍ਹਾ ਵੱਡਾ ਫਾਰਮ ਪਾਇਆ। ਜੇ ਤੁਸੀਂ ਵੀ ਫਾਰਮ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਪਹਿਲਾਂ ਤੁਸੀਂ ਥੋੜ੍ਹੇ ਤੋਂ ਸਟਾਰਟ ਕਰੋ। 1000 ਦਾ ਫਾਰਮ ਜਿੱਦਾਂ ਰੈਂਟ 'ਤੇ ਲਓ ਜਾਂ ਆਪਣਾ ਬਣਾਓ, 2000 ਬੱਚਾ ਪਾਓ, 3000 ਬੱਚਾ ਪਾਓ, ਉਹਨੂੰ ਪਾਲੋ, ਕੇਅਰ ਕਰੋ, ਉਸ ਤੋਂ ਬਾਅਦ ਹੀ ਵੱਡੇ ਫਾਰਮ ਬਾਰੇ ਸੋਚੋ, ਕਿਉਂਕਿ ਕੰਮ ਤੁਹਾਨੂੰ ਪਤਾ ਹੈ ਰਿਸਕੀ ਵੀ ਆ, ਤੇ ਜਿਹਨੂੰ ਬੰਦੇ ਨੂੰ ਕੰਮ ਆਉਂਦਾ ਆ ਉਹਦੇ ਲਈ ਤਾਂ ਚਲੋ ਠੀਕ ਆ। ਬਾਕੀ ਇਹਨਾਂ ਨੇ ਆਪਣਾ ਹੁਣ ਗੱਲ ਕਰੀਏ ਪਾਣੀ ਦੀ, ਉਹਨਾਂ ਨੇ ਆਪਣਾ ਬੋਰ ਕਰਾ ਲਿਆ ਸਾਹਮਣੇ। ਆਪਾਂ ਜੀ ਦਿਖਾ ਦਈਏ ਤੁਹਾਨੂੰ ਬੋਰ ਵੀ। ਇਹ ਨੋਰਮਲ ਬੋਰ ਆ ਜਿਹੜਾ ਆਪਣਾ ਘਰਾਂ ਵਿੱਚ ਹੁੰਦਾ ਆ, ਉਹੀ ਆ।
250 ਫੁੱਟ ਡੂੰਘਾ।
250 ਫੁੱਟ ਇਹਨਾਂ ਨੇ ਡੂੰਘਾ ਕਰਵਾਇਆ ਆ ਤਾਂ ਕਿ ਜੋ ਫਿਊਚਰ ਵਿੱਚ ਹੈ ਨਾ ਪਾਣੀ ਦੀ ਕੋਈ ਇਹਨਾਂ ਨੂੰ ਕਮੀ ਪੇਸ਼ੀ ਨਾ ਆਵੇ। ਤਾਂ ਹੁਣ ਤੁਹਾਨੂੰ ਸਾਈਡ ਤੋਂ ਦਿਖਾਉਂਦੇ ਆ ਫਾਰਮ। ਭਾਜੀ ਮਾੜਾ ਜਿਹਾ ਕੈਮਰਾ ਮਾਰੋ ਇੱਧਰ। ਆ ਦੇਖੋ ਤੁਸੀਂ ਸਾਈਡ ਤੇ, ਇੱਥੇ ਇਹਨਾਂ ਦਾ ਆਊਗਾ ਮੇਨ ਗੇਟ, ਤੇ ਬਾਕੀ ਇੱਧਰ ਹੁਣ ਬਣਾਉਣਗੇ ਕਮਰੇ ਆਪਣੇ ਲੇਬਰ ਵਾਸਤੇ। ਜਿੱਦਾਂ ਲੇਬਰ ਵਾਸਤੇ ਕਮਰੇ ਬਣਾਓਗੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਤਾਂ ਬਾਕੀ ਚਲੋ ਇਹੀ ਆ ਦੋ ਚਾਰ ਗੱਲਾਂ ਮੇਨ। ਹਲੇ ਜਦੋਂ ਤਿਆਰ ਹੋਊਗਾ ਤੁਹਾਨੂੰ ਫੇਰ ਦਿਖਾਵਾਂਗੇ ਕਿ ਜਦੋਂ ਥੋੜ੍ਹੀ ਜਿਹੀ ਹਾਈਟ ਚੱਕੂਗੇ ਫਾਰਮ ਦੀ। ਹਲੇ ਫਾਰਮ ਦੇ ਨੀਆਂ ਹੀ ਪ੍ਰੋਪਰ ਕਰ ਰਿਹਾ ਇਹ। ਚਲੋ ਵੀਡੀਓ ਚੰਗੀ ਲੱਗੀ ਤਾਂ ਮੇਰਾ ਵੀ ਲਾਈਕ ਸ਼ੇਅਰ ਕਰ ਦਿਓ। ਚੰਗਾ, ਧੰਨਵਾਦ ਜੀ।